ਹਾਂਜੀ, ਕੀ ਨਾਮ ਤੁਹਾਡਾ?
ਜਸ਼ਨ ਮਲਹੋਤਰਾ।
ਟੀਮ ਵੱਲੋਂ ਕੀ ਕਰ ਰਹੇ?
ਬੈਟਿੰਗ।
ਬੈਟਿੰਗ। ਕਪਤਾਨੀ ਤੌਰ ਤੇ ਤੁਸੀਂ?
ਹਾਂਜੀ ਸਰ।
ਕੋਚ ਸਾਹਿਬ ਕਿੱਦਾਂ ਕਰਾ ਰਹੇ ਤੁਹਾਨੂੰ ਪ੍ਰੈਕਟਿਸ?
ਬਹੁਤ ਵਧੀਆ ਕਰਾ ਰਹੇ।
ਤੇ ਅੱਜ ਦਾ ਮੈਚ?
ਅੱਜ ਦਾ ਮੈਚ ਜਿੱਤਾਂਗੇ।
ਜਿੱਤਾਂਗੇ। ਹਾਂਜੀ, ਕੀ ਨਾਮ ਜੀ?
ਆਰਿਫ।
ਕੈਪਟਨ ਤੌਰ ਤੇ ਕੰਮ?
ਹਾਂਜੀ।
ਟੀਮ 'ਚ?
ਬੈਟਿੰਗ।
ਤੇ ਕੋਚ ਸਾਹਿਬ ਕਿੱਦਾਂ ਪ੍ਰੈਕਟਿਸ ਕਰਾ ਰਹੇ ਤੁਹਾਡੇ?
ਬਹੁਤ ਵਧੀਆ।
ਅਕੈਡਮੀ ਦੇ ਸਾਰੇ ਸਾਥੀਆਂ ਦੀ ਸਪੋਰਟ ਆ?
ਹਾਂਜੀ।
ਪੂਰੀ ਟੀਮ ਨੈਟਵਰਕ ਰਹੇਗਾ ਅੱਜ?
ਹਾਂਜੀ।
ਓਕੇ, ਇੱਧਰ ਆਓ ਸਾਰੇ। ਬਹੁਤ ਵਧੀਆ ਲੱਗ ਰਿਹਾ ਤੁਸੀਂ ਮੈਚ ਕਰਾ ਰਹੇ ਬੱਚਿਆਂ ਦਾ। ਹਰ ਹਫ਼ਤੇ ਵੀਕ ਇੱਕ ਮੈਚ ਹੁੰਦਾ ਹੈ। ਅੱਜ ਜਿਹੜਾ ਤੁਸੀਂ ਇੱਕ ਫਰੈਂਡਲੀ ਮੈਚ ਅਕੈਡਮੀ ਦੇ ਬੱਚਿਆਂ ਦਾ ਕਰਵਾ ਰਹੇ ਆ।
ਹਾਂਜੀ, ਇਹ ਸਰ ਜਦੋਂ ਵੀ ਇਹ ਬੱਚੇ ਮੈਚ ਖੇਡਦੇ ਆ, ਇਹਨਾਂ ਨੂੰ ਕੌਨਫੀਡੈਂਸ ਆਉਂਦੇ ਆ, ਆਪਣੀ ਗਲਤੀਆਂ ਦਾ ਪਤਾ ਲੱਗਦਾ ਸੀ ਅਸੀਂ ਕੀ ਕਰ ਰਹੇ ਮੈਚ ਦੇ ਅੰਦਰ ਤੇ ਪ੍ਰੈਕਟਿਸ ਦੇ ਅੰਦਰ ਅਸੀਂ ਕੀ ਕਰ ਰਹੇ।
ਹੋਰ ਸਰ, ਮੈਨੂੰ ਦੱਸੋ ਕਿ ਜਿਹੜੇ ਤੁਹਾਡੇ ਅਕੈਡਮੀ ਦੇ ਬੱਚੇ ਹੈ, ਇਹਨਾਂ ਵਿੱਚ ਜਿੱਦਾਂ ਨਵੀਂ ਐਡਮਿਸ਼ਨ ਆਉਂਦੀ ਬੱਚਿਆਂ ਦੀ ਜਾਂ ਕਿਸੇ ਹੋਰ ਅਕੈਡਮੀ ਤੋਂ ਬੱਚੇ ਆਉਂਦੇ ਆ, ਉਹ ਤੁਹਾਡੇ ਕਿਸ ਕੰਮ ਨੂੰ ਦੇਖ ਕੇ ਆਉਂਦੇ ਆ?
ਉਹ ਸਰ ਦੇਖੋ ਜੀ, ਆਪਾਂ ਦੇ ਇੱਕ ਤੇ ਤੁਹਾਨੂੰ ਪਤਾ ਆਪਾਂ ਮਿਹਨਤ ਕਰ ਰਹੇ ਹਾਂ ਤੇ ਚੰਗੀ ਮਿਹਨਤ ਕਰਾਈ ਦੀ ਆ। ਲੋਕ ਫਿਜ਼ੀਕਲ ਫਿਟਨੈਸ ਤੇ ਔਰ ਪ੍ਰੈਕਟਿਸ ਵੇਖ ਕੇ ਹੀ ਲੋਕੀ ਆ ਰਹੇ।
ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ।
ਆਹ ਵੀ ਤੁਹਾਨੂੰ ਹਸਾਉਣਾ ਪੈਂਦਾ ਮੈਨੂੰ ਹਰ ਵਾਰੀ।
ਹਾਂਜੀ ਜੀ ਮੈਮ, ਅੱਜ ਤੁਸੀਂ ਟੋਰਸ ਅਕੈਡਮੀ ਵਿੱਚ ਆਏ ਜੀ?
ਜੀ ਸਰ।
ਹਾਂ ਮੈਡਮ, ਪਹਿਲੇ ਲਾਸਟ ਟਾਈਮ ਵੀ ਤੁਹਾਡੇ ਨਾਲ ਗੱਲਬਾਤ ਹੋਈ ਹੈ, ਮੈਂ ਡਾਕਟਰ ਸਾਹਿਬ ਨਾਲ ਗੱਲ ਮੇਰੀ ਹੋਈ ਸੀ, ਤੁਹਾਡੇ ਨਾਲ ਨਹੀਂ ਹੋ ਸਕੀ।
ਹਾਂ ਹਾਂ ਜੀ।
ਜਿੱਦਾਂ ਤੁਸੀਂ ਹਿਊਮਨ ਰਾਈਟਸ ਤੇ ਚਲਾ ਰਹੇ, ਯਾਨੀ ਕਿ ਇਨਸਾਨ ਦੇ ਰਾਈਟ ਜਿਹੜੇ ਕੀ ਆ, ਹੱਕ ਕੀ ਆ, ਠੀਕ ਆ ਨਾ, ਸਿਸਟਮ ਵਿੱਚ ਉਹੀ ਆਉਂਦਾ ਵਾ, ਠੀਕ ਹੈ ਜੀ?
ਬਿਲਕੁਲ, ਬਿਲਕੁਲ ਜੀ।
ਤੇ ਪਲੇਅਰ ਵੀ ਇਨਸਾਨ ਵਾ।
ਬਿਲਕੁਲ।
ਸਹਿਮਤ ਆ?
ਬਿਲਕੁਲ।
ਬਟ ਮੈਂ ਫਿਰ ਉਹੀ ਗੱਲ ਨੂੰ ਦੁਹਰਾਵਾਂ ਕਿ ਨਹੀਂ ਇਹਨਾਂ ਨੂੰ ਸਕੋਪ ਮਿਲਦਾ।
ਦੇਖੋ ਜੀ, ਸਰਕਾਰਾਂ ਨੂੰ ਤੇ ਚਾਹੀਦਾ ਹੀ ਹੈਗਾ ਕਿ ਸਪੋਰਟਸ ਵੱਲ ਸਗੋਂ ਜਿੰਨਾ ਜ਼ਿਆਦਾ ਧਿਆਨ ਦਿੱਤਾ ਜਾਏ, ਉਨਾ ਹੀ ਜ਼ਿਆਦਾ ਵਧੀਆ ਹੈਗਾ, ਕਿਉਂਕਿ ਇੱਥੋਂ ਹੀ ਬੱਚੇ ਦੇਖੋ ਨਿਕਲ ਕੇ ਬਣਦੇ ਨੇ। ਸਪੋਰਟਸ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਬੱਚਿਆਂ ਦਾ ਫਿਊਚਰ ਤੈਅ ਕਰਦੀ ਹੈ, ਇੱਕ ਚੰਗੇ ਇਨਸਾਨ, ਡਿਸਿਪਲਿਨ 'ਚ ਰਹਿਣਾ ਸਿਖਾਉਂਦੀ ਹੈ ਉਹਨਾਂ ਨੂੰ। ਤੇ ਸਰਕਾਰਾਂ ਨੂੰ ਤੇ ਚਾਹੀਦਾ ਹੀ ਹੈ ਕਿ ਸਗੋਂ ਸਪੋਰਟਸ ਨੂੰ ਜ਼ਿਆਦਾ ਵਧਾਵਾ ਦੇਣ, ਬਟ ਜੋ ਅੱਜ ਕੱਲ੍ਹ ਤੇ ਮੌਜੂਦਾ ਸਰਕਾਰ ਦਾ ਹਾਲਾਤ ਤੇ ਤੁਸੀਂ ਜਾਣ ਹੀ ਚੁੱਕੇ ਹੋ ਕਿ ਮੌਜੂਦਾ ਸਰਕਾਰ ਕੀ ਕਰ ਰਹੀ ਹੈ ਜੀ।
ਠੀਕ ਹੈ ਮੈਮ, ਤੇ ਇਹਨਾਂ ਬੱਚਿਆਂ ਵਾਸਤੇ ਕਾਫੀ ਅਗਲੀ ਪਿਛਲੀ ਲਾਸਟ ਵੀਡੀਓ ਵਿੱਚ ਡਾਕਟਰ ਸਾਹਿਬ ਨੇ ਬਹੁਤ ਵਧੀਆ ਫੈਮਿਲੀ ਵਾਸਤੇ ਗੱਲਬਾਤ ਦੱਸੀ, ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ। ਜੀ, ਮੈਂ ਸਭ ਤੋਂ ਪਹਿਲਾਂ ਤੇ ਮੈਂ ਰਕੇਸ਼ ਮਲਹੋਤਰਾ ਜੀ ਨੂੰ ਬਹੁਤ-ਬਹੁਤ thank you ਕਹਿੰਦੀ ਆ ਕਿ ਜਿਨ੍ਹਾਂ ਨੇ ਇਹ ਬੱਚਿਆਂ ਵਾਸਤੇ ਇਹ ਚੀਜ਼ ਕਰਕੇ ਬਹੁਤ ਵੱਡਾ ਆਪਣਾ ਯੋਗਦਾਨ ਦਿੱਤਾ ਹੈ। ਇਹ ਇੰਨੇ ਮਿਹਨਤੀ ਕੋਚ ਨੇ, ਇਹਨਾਂ ਨੂੰ ਮੈਂ ਬਹੁਤ ਸਮੇਂ ਤੋਂ ਜਾਣਦੀ ਆ ਤੇ ਇਹ ਮਤਲਬ ਇੰਨੇ ਕੁ ਮਿਹਨਤੀ ਨੇ ਕਿ ਮਤਲਬ ਇਨਸਾਨ ਦੀ ਪਰਖ ਜਿਹੜੀ ਹੈ ਨਾ, ਕਹਿੰਦੇ ਆ ਕਿ ਉਹਦੀ ਆਪਣੀ ਕਾਬਲੀਅਤ ਤੋਂ ਹੁੰਦੀ ਹੈ। ਤੇ ਮੈਂ ਵੀ ਇੱਥੇ ਵੀ ਬੱਚਿਆਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਆਪਣਾ ਧਿਆਨ ਜਿਹੜਾ ਕਿ ਆਪਣੇ ਸਪੋਰਟਸ ਵੱਲ ਲਾਓ, ਆਪਣੇ ਕੋਚ ਸਾਹਿਬ ਦੀ ਸਿੱਖਿਆ ਵੱਲ ਚੱਲੋ ਤੇ ਇੱਕ ਚੰਗੇ ਇਨਸਾਨ ਔਰ ਚੰਗੇ ਵਧੀਆ ਕ੍ਰਿਕਟਰ ਬਣ ਕੇ ਨਿਕਲੋ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੇ ਕ੍ਰਿਕਟਰ ਨਿਕਲੇ ਨੇ। ਹਰਭਜਨ ਸਿੰਘ ਜੀ ਨਿਕਲੇ ਨੇ, ਤੁਹਾਨੂੰ ਪਤਾ ਹੀ ਹੈ, ਸਾਰਿਆਂ ਨੂੰ ਪਤਾ ਹੋਊਗਾ, ਹੈ ਨਾ, ਕਿ ਕਿੰਨੇ ਕਿੰਨੇ ਸੋਹਣੇ ਨਿਕਲੇ। ਤੇ ਮੈਂ ਵੀ ਚਾਹੁੰਦੀ ਹਾਂ ਕਿ ਹਰ ਬੱਚਾ ਜਿਹੜਾ ਇਹ ਟੌਰਸ ਅਕੈਡਮੀ ਦਾ ਨਾਮ ਉੱਚਾ ਕਰੇ, ਰੌਸ਼ਨ ਕਰੇ ਔਰ ਇੱਥੇ ਇੱਕ ਵਧੀਆ ਪਲੇਅਰ ਬਣ ਕੇ ਨਿਕਲੇ, ਤਾਂ ਕਿ ਤੁਹਾਡੇ ਕੋਚ ਸਾਹਿਬ ਦਾ ਸਰ ਬੜੇ ਗਰਵ ਨਾਲ ਉੱਚਾ ਹੋਏ ਕਿ ਇਹ ਮੇਰਾ ਸਟੂਡੈਂਟ ਹੈ ਜੀ।
Thank you ma'am.
Okay ਜੀ।
ਜੈ ਸ਼੍ਰੀ ਰਾਮ ਜੀ।
ਤੁਹਾਡਾ welcome ਆ ਫਿਰ ਅਕੈਡਮੀ ਵਿੱਚ ਮੇਰੇ ਚੈਨਲ ਤੇ।
ਹਾਂਜੀ, ਮੈਨੂੰ ਜੀ ਅੱਜ ਟੌਰਸ ਅਕੈਡਮੀ 'ਚ ਆਉਣ ਦਾ ਮੌਕਾ ਮਿਲਿਆ, ਜੋ ਕਿ ਰਕੇਸ਼ ਮਲਹੋਤਰਾ ਜੀ ਝਬਾਲ ਰੋਡ ਤੇ ਡ੍ਰੀਮ ਸਿਟੀ ਵਿੱਚ ਚਲਾ ਰਹੇ। ਰੀਅਲੀ ਮੈਨੂੰ ਇੱਥੇ ਆ ਕੇ ਬਹੁਤ ਖੁਸ਼ੀ ਹੋ ਰਹੀ ਹੈ ਤੇ ਮੈਂ ਦੇਖ ਰਹੀ ਹਾਂ ਬੱਚੇ ਥੋੜੇ ਮੋਬਾਈਲ ਤੋਂ ਹਟ ਕੇ ਅੱਗੇ ਆਏ ਨੇ ਹੁਣ ਗੇਮ 'ਚ। What I feel that sound body has a sound mind. Fine. ਤੇ ਪੜ੍ਹਾਈ ਦੇ ਨਾਲ ਗੇਮਸ ਦਾ ਹੋਣਾ ਬਹੁਤ ਜ਼ਰੂਰੀ ਹੈ। ਮੇਰੀ ਬੇਟੀਆਂ ਜੀ DAV ਦੀਆਂ ਸਟੂਡੈਂਟਸ ਰਹੀਆਂ ਨੇ ਤੇ ਵੱਡੀ ਬੇਟੀ ਜਿਹੜੀ ਸੀ ਉਹ ਕਰਾਟੇ ਦੀ ਨੈਸ਼ਨਲ ਪਲੇਅਰ ਸੀ ਤੇ ਛੋਟੀ ਜਿਮਨਾਸਟਿਕ ਦੀ। ਫਾਈਨ। ਤੇ ਅੱਜ ਉਹ ਆਪਣੀ ਫੀਲਡ 'ਚ ਅੱਗੇ ਵੀ ਨੰਬਰ 1 ਨੇ, ਹਰ ਪਾਸੇ ਹੀ ਬੜੀਆਂ ਐਕਟਿਵ ਨੇ। ਸੋ ਮੈਂ ਕਹਿੰਦੀ ਹਾਂ ਕਿ ਗੇਮਸ ਦਾ ਹੋਣਾ ਬਹੁਤ ਜ਼ਰੂਰੀ ਹੈ। ਫਾਈਨ। ਔਰ ਹਰ ਟਾਈਮ ਜਿਹੜੇ ਬੱਚੇ ਮੋਬਾਈਲ 'ਚ, ਸੋਸ਼ਲ ਸਾਈਟਸ ਤੇ ਬਸ ਇਹੀ ਉਹਨਾਂ ਦਾ ਕੰਮ ਹੈ, ਹੋ ਰਿਹਾ ਹੈ ਜਾਂ ਡਰੱਗਸ ਵਾਸਤੇ ਜਾ ਰਹੇ, because idle brain is a devil's brain.
ਉਹ ਬੱਚਿਆਂ ਨੂੰ ਜਿਹੜਾ ਇਹਨਾਂ ਨੇ ਸਟਾਰਟ ਕੀਤਾ, ਅਕੈਡਮੀ ਜਿਹੜੀ ਸਟਾਰਟ ਕੀਤੀ ਹੈ ਕ੍ਰਿਕਟ ਦੀ, ਰੀਅਲੀ ਮੈਂ ਤੇ ਕਹਿੰਦੀ ਹਾਂ ਕਿ ਬਹੁਤ ਹੀ ਵਧੀਆ ਇਹਨਾਂ ਨੇ ਇਨੀਸ਼ੀਏਟ ਲਿੱਤਾ ਹੈ ਤੇ ਪੇਰੈਂਟਸ ਨੂੰ ਚਾਹੀਦਾ ਵੱਧ ਤੋਂ ਵੱਧ ਅੱਗੇ ਆ ਕੇ ਆਪਣੇ ਬੱਚਿਆਂ ਨੂੰ ਗੇਮਸ ਵਿੱਚ ਅੱਗੇ ਪ੍ਰਵੋਕ ਕਰਨ ਤੇ ਜੁਆਇਨ ਕਰਾਉਣ।
ਮੈਮ, ਤੁਹਾਡੀ ਇੱਕ ਜਿਹੜੀ ਹੈ ਹਿਊਮਨ ਰਾਈਟਸ ਵੱਲੋਂ ਕਿਸ ਤਰ੍ਹਾਂ ਦੀ ਇਹਨਾਂ ਬੱਚਿਆਂ ਵੱਲੋਂ ਜਿਹੜੀ ਅਕੈਡਮੀ ਦੇ ਜਾਂ ਅਦਰ ਬੱਚੇ ਜਿਹੜੇ ਅਕੈਡਮੀਆਂ ਵਿੱਚ ਕਰ ਰਹੇ ਨੇ, ਕਿਉਂਕਿ ਸਾਰੇ ਚਲੋ ਬੱਚੇ ਤੇ ਬੱਚੇ ਅਕੈਡਮੀ, ਲੇਕਿਨ ਉਹਨਾਂ ਵਾਸਤੇ ਕਿਸ ਤਰ੍ਹਾਂ ਦੀ?
ਬਿਲਕੁਲ। ਡੈਫੀਨੇਟਲੀ ਸਾਡਾ ਇਸ ਤਰ੍ਹਾਂ ਹੁੰਦਾ ਕਿ ਜਦੋਂ ਕਿਸੇ ਵੀ ਬੱਚੇ ਨੂੰ ਕੋਈ ਅੱਗੇ ਇਨੀਸ਼ੀਏਟ ਨਹੀਂ ਮਿਲਦਾ ਜਾਂ ਕੋਈ ਪ੍ਰੋਬਲਮਸ ਆਉਂਦੀਆਂ, ਸਾਨੂੰ ਅਪਰੋਚ ਕੀਤਾ ਜਾਂਦਾ ਤੇ ਅਸੀਂ ਉਹ ਬੱਚਿਆਂ ਦੇ ਨਾਲ ਖੜੇ ਹੁੰਦੇ ਹਾਂ। ਇੱਕ ਜਿਹੜੀ ਅੱਜ ਦੀ ਮੌਜੂਦਾ ਸਰਕਾਰ ਹੈ ਕਿ ਜੋ ਕਿ ਗੇਮਸ ਵਗੈਰਾ ਲਈ ਕੁਝ ਵੀ ਨਹੀਂ ਉਹ ਕਰ ਰਹੇ। ਖੰਨੇ ਤੋਂ ਅਸੀਂ ਤਰੁਣ ਸ਼ਰਮਾ ਦੀ ਵੀ ਲੜਾਈ ਬਹੁਤ ਲੜੀ ਹੈ ਜੀ ਮੌਜੂਦਾ ਸਰਕਾਰ ਦੇ ਅੱਗੇ, ਬਟ ਉਹਨਾਂ ਦੀ ਵੀ ਸੁਣਵਾਈ ਕਿਤੇ ਨਹੀਂ ਹੋਈ। ਇੱਕ ਸਾਡੀ ਅਕਾਲੀ ਸਰਕਾਰ ਸੀ, ਬਾਦਲ ਸਰਕਾਰ ਸੀ, ਉਹਦੇ ਵਿੱਚ ਹੀ ਗੇਮਸ ਕਰਾਈਆਂ ਜਾਂਦੀਆਂ ਸੀ ਤੇ ਕਾਫੀ ਮੀਨਸ ਉਹ ਇਨੀਸ਼ੀਏਟ ਲੈਂਦੇ ਸੀ, ਕਬੱਡੀ ਵਗੈਰਾ ਵੀ ਉਹ ਕਰਵਾਉਂਦੇ ਸੀ, ਮੈਚਸ ਵਗੈਰਾ ਹਮੇਸ਼ਾ। ਬਾਦਲ ਸਾਹਿਬ ਹੀ ਇੱਕ ਇਸ ਤਰ੍ਹਾਂ ਦੇ ਇਨਸਾਨ ਸੀ ਜਿਹੜੇ ਕਿ ਉਹਨਾਂ ਦਾ ਇੱਕ ਰੁਝਾਨ ਸੀ ਖੇਡਾਂ ਵਾਸਤੇ। ਤੇ ਮੈਂ ਤੇ ਕਹਿੰਦੀ ਹਾਂ ਕਿ ਹੁਣ ਜਰਾ ਆਪਣਾ ਹੁਣ ਇਲੈਕਸ਼ਨ ਵੀ ਚੱਲ ਰਿਹਾ ਹੈ, ਤਾਂ ਸੋਚ ਸਮਝ ਕੇ ਆਪਣਾ ਵੋਟ ਕਰੋ, ਜੋ ਵੀ ਹੈ ਕਿ ਤੁਹਾਨੂੰ ਅੱਗੇ ਬੈਨੀਫਿਟਸ ਮਿਲਣ।
ਹਾਂ, ਠੀਕ ਹੈ ਮੈਮ, thank you ਜੀ।
Thank you ਜੀ, ਜੈ ਸ਼੍ਰੀ ਰਾਮ।
ਕਿ ਇਹਦੀ ਜਿਹੜੀ ਪਕੜ ਹੈ ਬਹੁਤ ਮਜ਼ਬੂਤ ਤੁਹਾਨੂੰ ਤਰੀਕੇ ਨਾਲ ਪਕੜਨੀ ਪੈਣੀ ਹੈ। ਲੇਕਿਨ ਜੇ ਤੁਸੀਂ ਇਹਦੇ 'ਚ ਕਾਮਯਾਬ ਹੁੰਦੇ ਹੋ ਤੇ ਸਿੱਧੇ ਤੁਸੀਂ ਫਰਸ਼ ਤੋਂ ਅਰਸ਼ ਤੇ ਜਾਂਦੇ ਹੋ। ਆ ਹੁਣੇ IPL ਹੋ ਕੇ ਹਟੇ ਆ, ਤੁਸੀਂ ਉਹਦੇ ਵਿੱਚ ਵੇਖਿਆ ਇੱਕ ਦੋ ਲੜਕੇ ਆ ਆਪਣਾ ਬਈ ਜਿਹੜੇ ਉੱਥੇ ਗੋਲਗੱਪੇ ਵੇਚਦਾ ਸੀ ਉਹ ਮੁੰਡਾ ਬੰਬੇ 'ਚ।
ਹਾਂਜੀ, ਜੈਸਵਾਲ ਜੀ, ਜੈਸਵਾਲ।
ਦੇਖਿਆ ਉਹ?
ਪਾਈ ਹੋਈ ਮੈਡਮ, ਮੈਨੂੰ ਕੱਲ੍ਹ ਵੀਡੀਓ ਪਾਈ ਸੀ।
ਵੀ ਉਹਦੀ ਪੋਜੀਸ਼ਨ ਕਿੱਥੋਂ ਤੱਕ ਹੋਈ ਹੈ। ਤੇ ਜਿਹੜਾ ਦੂਜਾ ਪਲੇਅਰ ਆਇਆ ਆਪਣਾ ਰਿੰਕੂ ਸਿੰਘ, ਉਹਦੇ ਪਾਪਾ ਕੀ ਕਰਦੇ ਸੀਗੇ? ਉਹ ਵੀ ਆਟੋ ਚਲਾਉਂਦੇ ਸੀ। ਇਹ ਜ਼ਰੂਰੀ ਨਹੀਂ ਕਿ ਤੁਹਾਡੇ ਘਰ 'ਚ ਕੀ ਹੋ ਰਿਹਾ, ਤੁਸੀਂ ਆਪਣਾ ਦੇਖੋ। ਇਹ ਨਹੀਂ ਵੀ ਹਾਏ ਮੇਰੇ ਪਾਪਾ ਆਟੋ ਚਲਾ ਰਹੇ ਆ ਜਾਂ ਰਿਕਸ਼ਾ ਚਲਾ ਰਹੇ ਆ ਜਾਂ ਉਹਨਾਂ ਦਾ ਕੋਈ ਕੰਮ ਮਾੜਾ ਹੈ। ਕੰਮ ਕੋਈ ਮਾੜਾ ਨਹੀਂ ਹੁੰਦਾ, ਉਹ ਮਿਹਨਤ ਕਰਦੇ ਨੇ। ਪਰ ਇਸ ਫੀਲਡ ਵਿੱਚ ਜੇ ਤੁਸੀਂ ਆ ਗਏ, ਕ੍ਰਿਕਟ ਵਿੱਚ ਖਾਸ ਕਰਕੇ, ਤੇ ਤੁਸੀਂ ਬਹੁਤ ਉੱਚੇ ਤੱਕ ਜਾ ਸਕਦੇ ਹੋ, ਬਹੁਤ। ਔਰ ਜਾਂਦੇ ਆ ਬੱਚੇ, ਸਾਡੇ ਅੰਮ੍ਰਿਤਸਰ ਦਾ ਵੀ ਲੜਕਾ ਗਿਆ ਇੱਕ IPL 'ਚ।
ਅਭਿਸ਼ੇਕ ਸ਼ਰਮਾ।
ਹਨਾ? ਤੇ ਉਹਦੇ ਪਾਪਾ ਹਮੇਸ਼ਾ ਕੰਪਨੀ ਬਾਗ ਇੱਥੇ ਗਾਂਧੀ ਗਰਾਊਂਡ 'ਚ ਉਹਦੇ ਨਾਲ ਹੁੰਦੇ ਨੇ। ਤੇ ਤੁਸੀਂ ਜੇ ਕੋਸ਼ਿਸ਼ ਕਰੋਗੇ, ਤੁਸੀਂ ਕਾਮਯਾਬ ਹਾਂਜੀ, ਤੁਹਾਡਾ?
ਮੈਮ, ਉਹ ਮੇਰਾ ਹੀ ਸਟੂਡੈਂਟ ਹੈਗਾ ਸੀ ਉਹ। ਮੇਰਾ ਸਟੂਡੈਂਟ ਸੀ ਉਹ।
ਅੱਛਾ ਜੀ। ਤੇ ਪੂਰੀ ਕੋਸ਼ਿਸ਼ ਕਰੋ ਕਿ ਆਪਾਂ ਇਹਦੀ ਪਕੜ ਜਿਹੜੀ ਮਜ਼ਬੂਤ ਰੱਖੀਏ। ਤੇ ਜੇ ਤੁਹਾਨੂੰ ਏਡੀ ਅੱਛੀ ਕੋਚਿੰਗ ਮਿਲ ਰਹੀ ਹੈ, ਏਡੇ ਅੱਛੇ ਸਰ ਨੇ ਤੁਹਾਡੇ ਨਾਲ ਮਿਹਨਤ ਕਰ ਰਹੇ ਨੇ, ਤੇ ਤੁਸੀਂ ਜ਼ਰੂਰ ਆਪਣਾ ਹਾਰਡ ਵਰਕ ਕਰੋ ਤੇ ਕਾਮਯਾਬ ਹੋ ਕੇ ਸਾਨੂੰ ਇਹਦੇ ਵਿੱਚੋਂ ਹੀ ਪਲੇਅਰ ਨਿਕਲਣ, ਸਾਨੂੰ ਵੀ ਖੁਸ਼ੀ ਹੋਏਗੀ ਕਿ ਸਾਡੇ ਅੰਮ੍ਰਿਤਸਰ ਦੇ ਬੱਚੇ ਕ੍ਰਿਕਟ ਦੇ ਪਲੇਅਰ ਬਣੇ ਨੇ।
ਔਰ ਨਾਮ ਕਰ ਰਹੇ ਰੋਸ਼ਨ।
ਮੈਮ, ਤੁਹਾਡੇ ਨਾਲ ਮੇਰਾ ਇੱਕ ਸਵਾਲ, ਪਿਛਲੀ ਵਾਰ ਵੀ ਮੈਮ ਆਏ ਸੀ, ਉਹਨਾਂ ਨਾਲ ਮੇਰੀ ਇਹੀ ਗੱਲ ਹੋਈ ਸੀ ਕਿ ਸਰਕਾਰ ਵੱਲੋਂ ਇਹਨਾਂ ਨੂੰ ਜਿਹੜੇ ਸਪੋਰਟਸਮੈਨ ਰਹਿੰਦੇ ਆ, ਉਹਨਾਂ ਨੂੰ ਬੜੀ ਘੱਟ ਹੈਲਪ ਮਿਲਦੀ ਹੈ। ਲੇਕਿਨ ਵਾਅਦੇ ਤਾਂ ਕਰਦੇ ਆ, ਮੈਨੀਫੈਸਟੋ ਵਿੱਚ ਵੀ ਉਹਨੂੰ ਜਿੱਦਾਂ ਇਲੈਕਸ਼ਨ ਚੱਲ ਰਿਹਾ ਲੋਕ ਸਭਾ ਦਾ ਹੋਏਗਾ, ਉਹਦੇ ਵਿੱਚ ਵੀ ਸਰਕਾਰਾਂ ਬਹੁਤ ਸਾਰੀਆਂ ਇਹੋ ਜਿਹੇ ਵਾਅਦੇ ਕਰਨਗੀਆਂ ਸਪੋਰਟਸਮੈਨ ਨਾਲ, ਜਿਹਨਾਂ ਕਿ ਡਿਵੈਲਪਮੈਂਟ ਵਾਸਤੇ।
ਨੇ ਪਤਾ ਕੀ ਕੀਤਾ ਹੋਇਆ, ਕ੍ਰਿਕਟ ਦੀ ਬਸ ਇੱਕ ਬਣਾਈ ਹੋਈ ਹੈ, ਐਸੋਸੀਏਸ਼ਨ ਬਣਾਈ ਹੈ, ਜਿਹਦੇ ਵਿੱਚ ਵੱਡੇ ਵੱਡੇ ਲੀਡਰ ਰੱਖੇ ਆ, ਜਿਸ ਤਰ੍ਹਾਂ ਇਹਨਾਂ ਦੇ ਉਹ ਅਨੁਰਾਗ ਜੀ ਨੇ, ਹਨਾ, ਉਹ ਹੈਗੇ ਆ ਇਹਨਾਂ ਦੇ ਆਪਣਾ ਮੇਨ ਇਹਨਾਂ ਦੇ ਉਹੀ ਨੇ। ਤੇ ਬਾਕੀ ਇਹ ਆ ਵੀ IPL ਚ ਟੀਮ ਚੁਣਨਾ, ਉਹ ਇਕੱਲੇ ਨਹੀਂ ਮਤਲਬ ਕਰਦੇ, ਉੱਥੇ ਬੈਠਦੇ ਆ। ਰਹੀ ਸਰਕਾਰ ਦੀ ਗੱਲ, ਸਰਕਾਰ ਬਸ ਇਹੋ ਕੁਛ ਹੀ ਕਰਦੀ ਜੇ। ਕਾਫੀ ਮੈਂ ਇਹ ਨਹੀਂ ਬੱਚੇ ਪਰੇਸ਼ਾਨ ਵੀ ਨੇ।
ਅਕਾਲੀ ਦਲ ਨੇ ਤਾਂ ਕੀਤਾ ਹੀ ਸੀ, ਕਬੱਡੀ
ਹੋਰ ਵੀ ਕਈ ਗੇਮ ਹੈਗੇ ਆ। ਸਾਡੇ ਕੋਲ ਪਿੱਛੇ ਜਿਹੇ ਇੱਕ ਕੇਸ ਆਇਆ ਸੀਗਾ, ਉਹ ਸੋਹਲ ਮੈਡਮ ਦੇ ਕੋਲ, ਉਹ ਬੱਚਾ ਹੈਂਡੀਕੈਪ ਸੀ, ਲੇਕਿਨ ਉਹ ਇੰਨੇ ਕੁ ਮੈਡਲ ਜਿੱਤੇ ਹੋਏ ਸੀ ਉਹਨੇ, ਉਹਨੇ ਇੰਨੇ ਕੁ ਤਰਲੇ ਕੀਤੇ ਇੱਥੋਂ ਤੱਕ ਕਿ
ਤਰੁਣ ਸ਼ਰਮਾ।
ਤਰੁਣ ਸ਼ਰਮਾ, ਖੰਨੇ ਤੋਂ।
ਤਰੁਣ ਸ਼ਰਮਾ। ਹਾਂ, ਖੰਨੇ ਤੋਂ ਸੀਗਾ ਉਹ ਲੜਕਾ।
ਅਸੀਂ ਉਹਦੀ ਵੀ ਲੜਾਈ ਲੜੀ ਹੈ।
ਉਹਦੀ ਬੜੀ ਲੜਾਈ ਲੜੀ ਵੀ ਇਹਨੂੰ ਗੌਰਮੈਂਟ ਜੌਬ ਦਿਓ, ਪਰ
ਇਸ ਸਰਕਾਰ ਨੇ ਸੁਣਵਾਈ ਨਹੀਂ ਕੀਤੀ ਆ, ਆਮ ਆਦਮੀ ਪਾਰਟੀ ਨੇ।
ਸੁਣਵਾਈ ਨਹੀਂ ਕੀਤੀ। ਇਹ ਤੁਹਾਡੀ ਗੱਲ ਨਾਲ ਅਸੀਂ ਸਹਿਮਤ ਹਾਂ ਕਿ ਸਰਕਾਰ ਕੁਛ ਨਹੀਂ ਕਰ ਰਹੀ। ਜਿੰਨਾ ਬੱਚਿਆਂ ਨੂੰ ਕਰਨਾ ਚਾਹੀਦਾ ਹੈ ਨਾ, ਇਹਨਾਂ ਨੂੰ ਐਪਰੀਸ਼ੀਏਟ ਕਰਨ, ਇਹਨਾਂ ਨੂੰ ਜਿਸ ਤਰ੍ਹਾਂ ਬਜਟ ਆਉਂਦੇ ਆ ਸਪੈਸ਼ਲ ਇਹਨਾਂ ਵਾਸਤੇ, ਉਹ ਇਹਨਾਂ ਤੱਕ ਪਹੁੰਚਦੇ ਹੀ ਨਹੀਂ।
ਬਿਲਕੁਲ ਮੈਮ, ਹੁਣ ਮੈਨੀਫੈਸਟੋ ਵਿੱਚ ਵੀ ਬਹੁਤ ਕੁਛ ਇਹੋ ਜਿਹੇ ਵਾਅਦੇ ਕੀਤੇ ਜਾਣੇ ਆ ਸਰਕਾਰਾਂ ਵੱਲੋਂ, ਸਾਰੀਆਂ ਪਾਰਟੀਆਂ ਵੱਲੋਂ।
ਤੁਸੀਂ ਦੇਖਣਾ ਇਲੈਕਸ਼ਨ ਆ, ਕਈ ਕੁਛ ਹੋਣਾ।
ਠੀਕ ਹੈ ਮੈਮ, thank you ma'am.
ਹਾਂਜੀ।
ਕਾਫੀ ਮਿਹਨਤ ਤੁਹਾਡੀ ਦੇਖ ਰਿਹਾ ਵਾਂ।
ਹਾਂਜੀ।
ਅਕੈਡਮੀ ਦੇ ਵਿੱਚ ਚਲਾਉਂਦਾ ਵਾ ਅੱਜ ਤੇ ਲਗਾਤਾਰ ਮੈਚ ਹੀ ਕਰਵਾ ਰਹੇ ਜੀ ਬੱਚਿਆਂ ਨੂੰ।
ਹਾਂਜੀ।
ਮੈਚ ਕਿਉਂ ਜ਼ਰੂਰੀ ਹੈ?
ਸਰ, ਮੈਚ ਜਿੰਨਾ ਇਹ ਮੈਚ ਖੇਲਣਗੇ, ਉਨੀ ਇਹਨੀ ਪ੍ਰੈਕਟਿਸ ਹੋਏਗੀ, ਉਹ ਆਪਣੀ ਗਲਤੀਆਂ ਦੇਖਣਗੇ, ਅਗਲੇ ਮੈਚ 'ਚ ਮੈਂ ਕਿੱਦਾਂ ਆਊਟ ਹੋਇਆ, ਮੈਂ ਅੱਗੇ ਕੀ ਕਰਨਾ, ਆਪਣੀ ਗਲਤੀ ਕਿੱਦਾਂ ਸੁਧਾਰਨੀ ਹੈ। ਜਿੰਨਾ ਬੱਚਾ ਮੈਚ ਖੇਲੇਗਾ, ਉਹੀ ਬੱਚਾ ਉਨਾ ਜ਼ਿਆਦਾ ਤਕੜਾ ਹੋ ਜਾਏਗਾ।
ਅੱਜ ਦੇ ਮੈਚ ਵਿੱਚ ਤੁਹਾਡੇ ਮਹਿਮਾਨ ਵੀ ਆਏ ਹੋਏ ਆ।
ਹਾਂਜੀ, ਹਾਂਜੀ।
ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਮਹਿਮਾਨ ਜੀ ਨੂੰ ਤੁਹਾਡੇ ਸਾਹਮਣੇ ਆਪਾਂ ਕਿਹਾ ਸੀ, ਮਹਿਮਾਨ ਜੀ ਕਹਿੰਦੇ ਕਿ ਸਾਡੇ ਚੀਫ ਗੈਸਟ ਕਹਿ ਰਹੇ ਆ ਜੀ, ਆਪਾਂ ਤੁਹਾਡੇ ਨਾਲ 24 ਘੰਟੇ, ਜੋ ਚੀਜ਼ ਦੀ ਤੁਹਾਨੂੰ ਲੋੜ ਆ, ਤੁਸੀਂ ਸਾਨੂੰ ਦੱਸੋ। ਸਾਨੂੰ ਤਾਂ ਅਸੀਂ ਕਹਿ ਰਹੇ ਕਿ ਸਾਡੇ ਚੀਫ ਗੈਸਟ ਤੁਸੀਂ ਬਣ ਕੇ ਆਓ। ਆਪਾਂ ਨੂੰ ਤਾਂ ਚਲੋ ਮਹਾਰਾਜ ਦਾ ਸਭ ਕੁਝ ਬਣੇ ਹੋਏ ਲਿੰਕ, ਸਾਰਾ ਸਮਾਨ ਸਾਨੂੰ ਮਿਲ ਜਾਂਦਾ ਹੈ। ਸਾਡੇ ਸਕੂਲ ਦੀ ਬੜੀ ਬੜੀ ਬੈਨੀਫਿਟ ਪਿੱਛੇ ਬੈਕ ਵਧੀ ਹੋਈ ਹੈ।
ਤੇ ਆਪਣੀ ਅਕੈਡਮੀ ਦੇ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਸਰ, ਮੇਰੀ ਤਾਂ ਅਕੈਡਮੀ ਤੇ ਤੁਹਾਨੂੰ ਪਤਾ ਵੀ 70-75 ਬੱਚੇ ਆ। ਮੈਂ ਤਾਂ ਛੋਟੀ ਜੂਨੀਅਰ ਨੂੰ ਵੀ ਹਲੇ ਟੀਮ ਨਹੀਂ ਬੁਲਾਈ। ਮੈਂ ਤਾਂ ਸਾਰਿਆਂ ਨੂੰ ਕਹਿੰਦਾ ਵੀ ਜਿੰਨਾ ਵੀ ਮੇਰੇ ਤੋਂ ਕੋਈ ਕਹਿੰਦਾ ਰਾਤ ਨੂੰ ਮੈਂ ਸਿੱਖਣੀ, ਮੈਂ ਰਾਤ ਨੂੰ ਵੀ ਲਾਈਟਾਂ ਲਵਾ ਕੇ ਸਿਖਾਉਣ ਨੂੰ ਤਿਆਰ ਆ। ਮੇਰੇ ਕੋਲ 24 ਘੰਟੇ ਜਦੋਂ ਮਰਜ਼ੀ ਬੱਚਾ ਸਿੱਖ ਸਕਦਾ।
Thank you sir.